ਕਬੀਰ ਹਰਿ ਕਾ ਸਿਮਰਨੁ ਜੋ ਕਰੈ ਸੋ ਸੁਖੀਆ ਸੰਸਾਰਿ। ਇਤ ਉਤ ਕਤੇ ਨਾ ਡੋਲਈ। ਹੁਣ ਕੀ ਆ ਇਤ, ਕੀ ਆ ਈੜੀ? ਈੜੀ ਜਿਹੜੀ ਆ ਕਿੰਨੇ ਨੰਬਰ ਤੇ ਆ? ਤਿੰਨ ਨੰਬਰ ਤੇ, ਠੀਕ ਹੈ। ਤੱਤਾ ਕਿੰਨੇ ਨੰਬਰ ਤੇ ਆ? ਇੱਕੀ ਨੰਬਰ ਤੇ। ਬਾਰਾਂ ਤੇ ਬਾਰਾਂ ਚੌਵੀ, ਬਾਰਾਂ ਅੰਦਰ ਤੇ ਬਾਰਾਂ ਬਾਹਰ, ਚੌਵੀ। ਇਹ ਚੌਵੀ ਬਣ ਗਏ। ਇਤ ਉਤ, ਊੜੇ ਨੂੰ ਔਂਕੜ, ਊੜੇ ਨੂੰ ਔਂਕੜ ਤੇ ਤੱਤਾ। ਹੁਣ ਸਿਰਫ ਊੜਾ ਤੇ ਈੜੀ ਚੇਂਜ ਹੋਈ ਆ। ਹੁਣ ਇਹਦਾ ਮਤਲਬ ਗੁਰੂ ਸਾਹਿਬ ਇਹ ਸਮਝਾ ਰਹੇ ਆ ਵੀ ਜੇ ਚੌਵੀਆਂ ਦੇ ਵਿੱਚ ਚੌਵੀਆਂ ਦੇ ਵਿੱਚ ਇੱਕ ਪੈ ਜਵੇ ਊੜਾ, ਤਾਂ ਫਿਰ ਕੁਦਰਤੀ ਸਮਝ ਆ ਸਕਦੀ ਹੈ। ਇਤ ਉਤ ਕਦੇ ਨਾ ਡੋਲਈ ਤਿਸ ਰਾਖੇਗਾ ਸਿਰਜਣਹਾਰ। ਪਰ ਅਸੀਂ ਕਿਉਂ ਨਹੀਂ ਸਮਝਦੇ ਇਹਨਾਂ ਗੱਲਾਂ ਨੂੰ? ਸਾਨੂੰ ਇਦਾਂ ਕਿਉਂ ਲੱਗਦਾ ਆ ਕਿ ਰਵਿਦਾਸ ਜਾਮਾ ਰੰਗਣ ਵਾਲਾ ਸੀ ਬਸ? ਐਦਾਂ ਕਿਉਂ ਲੱਗਦਾ ਤੁਹਾਨੂੰ? ਇਸੇ ਕਰਕੇ ਇਸੇ ਕਰਕੇ ਤੁਹਾਨੂੰ ਬਾਣੀ ਦੀ ਸਮਝ ਨਹੀਂ ਆਈ, ਕਿਉਂਕਿ ਤੁਸੀਂ ਮਨ ਦੇ ਵਿੱਚ ਹੀਣ ਭਾਵਨਾ ਰੱਖੀ ਆ।